ਹਾਂਜੀ ਮਿੱਤਰੋ, ਕੀ ਹਾਲ ਚਾਲ ਤੁਹਾਡਾ ਸਾਰਿਆਂ ਦਾ? ਸਵਾਗਤ ਹੈ ਇੱਕ ਹੋਰ ਨਵੀਂ ਵੀਡੀਓ ਵਿੱਚ। ਤੇ ਅੱਜ ਆਪਾਂ ਲੈ ਕੇ ਆਏ ਸੇਲ ਤੇ mahindra Arjun ਛੇ ਸੌ ਪੰਜ D I ਤੇ sonalika ਸੱਠ D I ਤੇ ਫੋਰਡ ਛੱਤੀ ਸੌ। ਚਲੋ ਫਿਰ ਕਰਦੇ ਹਾਂ ਅੱਗੇ ਵੀਡੀਓ ਵਿੱਚ ਗੱਲਬਾਤ, ਤੇ ਬਣੇ ਰਹਿਣਾ ਐਂਡ ਤੱਕ। ਨਾਲ ਇਦਾਂ ਦੀਆਂ ਹੋਰ ਵੀਡੀਓ ਦੇਖਣ ਲਈ ਆਪਣੇ ਚੈਨਲ ਨੂੰ ਕਰ ਲਓ ਸਬਸਕ੍ਰਾਈਬ ਤੇ ਨੋਟੀਫਿਕੇਸ਼ਨ ਨੂੰ ਕਰ ਲਓ ਔਨ, ਤਾਂ ਜੋ ਤੁਹਾਨੂੰ ਆਉਣ ਵਾਲੀ ਨਵੀਂ ਵੀਡੀਓ ਦੀ ਅਪਡੇਟ ਮਿਲ ਸਕੇ। ਤੇ ਆਪਣੀ ਵੀਡੀਓ ਨੂੰ ਕਰਦਿਆ ਕਰੋ ਵੱਧ ਤੋਂ ਵੱਧ ਲਾਈਕ, ਕਮੈਂਟ, ਸ਼ੇਅਰ ਤੇ ਕਰ ਲਿਆ ਕਰੋ ਐਂਡ ਤੱਕ ਵਾਚ। ਚਲੋ ਫਿਰ ਕਰਦੇ ਹਾਂ ਅੱਗੇ ਵੀਡੀਓ ਸਟਾਰਟ। ਪਹਿਲਾ tractor ਆ ਗਿਆ ਮਿੱਤਰੋ ਅਰਜਨ ਮਹਿੰਦਰਾ ਛੇ ਸੌ ਪੰਜ D I, ਦੋ ਹਜ਼ਾਰ ਤੇ ਇੱਕ ਮਾਡਲ ਆ, ਦੋ ਹਜ਼ਾਰ ਇੱਕ ਮਾਡਲ ਆ, ਆਲ ਓਰੀਜਨਲ ਸਾਰਾ tractor ਤੇ ਪੰਜਾਬ ਨੰਬਰ ਆ, ਪੀ ਬੀ ਨੰਬਰ ਆ। ਤੇ ਗੱਲ ਕਰੀਏ ਟਾਇਰਾਂ ਦੀ, ਬੈਕ ਟਾਇਰਾਂ ਦੀ ਕੰਡੀਸ਼ਨ ਹੈਗੀ ਚਾਲੀ ਪਰਸੈਂਟ, ਬਾਕੀ ਦੀ ਵੀਡੀਓ ਵਿੱਚ ਚੈੱਕ ਕਰ ਹੀ ਸਕਦੇ ਹੋ। ਚਾਲੀ ਪਰਸੈਂਟ ਕੰਡੀਸ਼ਨ ਆ ਬੈਕ ਟਾਇਰਾਂ ਦੀ। ਤੇ ਬਾਕੀ ਜਿੰਨੀ ਵੀ tractor ਤੇ ਐਸੈਸਰੀ ਲੱਗੀ ਹੋਈ ਹੈ ਸਾਰੀ ਨਾਲ ਆ, music system, bumper, fibre hood, ਸਾਰੀ ਐਸੈਸਰੀ ਨਾਲ ਆ tractor ਦੇ। ਤੇ ਬਾਕੀ ਇੰਜਨ ਗੇਅਰ ਦੀ ਮਾਲਕ ਵੀਰਾਂ ਦੀ ਫੁੱਲ ਗਾਰੰਟੀ ਆ। ਬਾਕੀ ਦੀ ਵਾਹ ਕੇ ਚਲਾ ਕੇ ਚੈੱਕ ਕਰਕੇ mahindra Arjun ਛੇ ਸੌ ਪੰਜ D I ਦੋ ਹਜ਼ਾਰ ਇੱਕ ਮਾਡਲ tractor ਖਰੀਦ ਸਕਦੇ ਆ। ਤੇ ਡਿਮਾਂਡ ਰੱਖੀ ਹੈ ਵੀਰਾਂ ਨੇ ਦੋ ਲੱਖ ਤੇ ਪੰਜਾਹ ਹਜ਼ਾਰ ਰੁਪਈਆ ਡਿਮਾਂਡ ਰੱਖੀ ਆ। ਏਰੀਆ ਹੈਗਾ ਤਲਵੰਡੀ ਸਾਬੋ, ਡਿਸਟ੍ਰਿਕਟ ਬਠਿੰਡਾ। ਬਾਕੀ ਕਨੈਕਟ ਨੰਬਰ ਹੁੰਦਾ ਵੀ ਦਾ ਸਕਰੀਨ ਤੇ ਸ਼ੋ ਬਾਹਠ ਅੱਠ ਸੈਂਤੀ ਅਠਾਰਾਂ ਸੱਤ ਅਠਾਸੀ ਨੰਬਰ ਤੇ ਕਨੈਕਟ ਕਰਕੇ tractor ਬਾਰੇ ਹੋਰ ਜਾਣਕਾਰੀ ਲੈ ਸਕਦੇ ਹੋ ਤੇ ਮਹਿੰਦਰਾ ਛੇ ਸੌ ਪੰਜ D I Arjun tractor ਖਰੀਦ ਸਕਦੇ ਆ। ਅੱਗੇ ਆ ਗਿਆ ਮਿੱਤਰੋ sonalika D I ਸੱਠ, ਆਲ ਓਰੀਜਨਲ ਸਾਰਾ tractor ਤੇ ਦੋ ਹਜ਼ਾਰ ਗਿਆਰਾਂ ਮਾਡਲ ਆ, ਦੋ ਹਜ਼ਾਰ ਗਿਆਰਾਂ ਮਾਡਲ ਆ, ਪੰਜਾਬ ਨੰਬਰ ਆ, ਪਹਿਲੇ ਨਾਂ, ਪਾਵਰ ਸਟੀਅਰਿੰਗ ਆ, ਤੇਲ ਬ੍ਰੇਕਾਂ, ਰਿਵਰਸ ਪੀਟੀਓ, ਡਬਲ ਕਲੱਚ ਆ ਤੇ ਫੁੱਲ ਟੌਪ ਮਾਡਲ ਆ tractor. ਤੇ ਗੱਲ ਕਰੀਏ ਟਾਇਰਾਂ ਦੀ, ਬੈਕ ਟਾਇਰਾਂ ਦੀ ਕੰਡੀਸ਼ਨ ਹੈਗੀ ਪਝੱਤਰ ਪਰਸੈਂਟ ਤੇ ਫਰੰਟ ਟਾਇਰਾਂ ਦੀ ਕੰਡੀਸ਼ਨ ਹੈਗੀ ਅੱਸੀ ਪਰਸੈਂਟ। ਬਾਕੀ ਦੀ ਵੀਡੀਓ ਵਿੱਚ ਚੈੱਕ ਕਰ ਹੀ ਸਕਦੇ ਹੋ। ਤੇ ਇੰਜਨ ਗੇਅਰ ਦੀ ਮਾਲਕ ਵੀਰਾਂ ਦੀ ਫੁੱਲ ਗਾਰੰਟੀ ਹੈ। ਬਾਕੀ ਦੀ ਵਾਹ ਕੇ ਚਲਾ ਕੇ ਚੈੱਕ ਕਰਕੇ sonalika ਸੱਠ D I ਦੋ ਹਜ਼ਾਰ ਗਿਆਰਾਂ ਮਾਡਲ tractor ਖਰੀਦ ਸਕਦੇ ਆ। ਤੇ ਡਿਮਾਂਡ ਰੱਖੀ ਹੈ ਵੀਰਾਂ ਨੇ ਦੋ ਤਿੰਨ ਲੱਖ ਤੇ ਪੰਜਾਹ ਹਜ਼ਾਰ ਰੁਪਏ ਡਿਮਾਂਡ ਰੱਖੀ ਹੈ, ਤਿੰਨ ਲੱਖ ਤੇ ਪੰਜਾਹ ਹਜ਼ਾਰ ਰੁਪਏ ਡਿਮਾਂਡ ਰੱਖੀ ਆ। ਏਰੀਆ ਹੈਗਾ ਬਰਨਾਲਾ। ਬਾਕੀ ਕਨੈਕਟ ਨੰਬਰ ਹੁੰਦਾ ਵੀ ਦਾ ਸਕਰੀਨ ਤੇ ਸ਼ੋ ਚੁਰਾਨਵੇਂ ਇੱਕ ਅਠੱਤਰ ਜ਼ੀਰੋ ਅਠਵੰਜਾ ਤਿਰਾਸੀ ਨੰਬਰ ਤੇ ਕਨੈਕਟ ਕਰਕੇ tractor ਖਰੀਦ ਸਕਦੇ ਆ ਤੇ ਹੋਰ ਜਾਣਕਾਰੀ ਲੈ ਸਕਦੇ ਆ। ਅੱਗੇ ਆ ਗਿਆ ਮਿੱਤਰੋ ਫੋਰਡ ਛੱਤੀ ਸੌ, ਉੱਨੀ ਸੌ ਤੇ ਸਤਾਸੀ ਮਾਡਲ ਆ, ਐਚ ਆਰ ਨੰਬਰ ਆ, ਉੱਨੀ ਸੌ ਸਤਾਸੀ ਮਾਡਲ ਆ, ਹਰਿਆਣਾ ਨੰਬਰ ਆ। ਸਾਰਾ tractor ਦੁਬਾਰਾ ਪੇਂਟ ਹੋਇਆ ਵਾ ਤੇ ਬੈਕ ਟਾਇਰ ਚਾਲੀ ਪਰਸੈਂਟ ਆ। ਬਾਕੀ ਦੀ ਕੰਡੀਸ਼ਨ ਵੀਡੀਓ ਵਿੱਚ ਚੈੱਕ ਕਰ ਹੀ ਸਕਦੇ ਹੋ। ਤੇ ਇੰਜਨ ਗੇਅਰ ਦੀ ਮਾਲਕ ਵੀਰਾਂ ਦੀ ਫੁੱਲ ਗਾਰੰਟੀ ਆ। ਬਾਕੀ ਦੀ ਵਾਹ ਕੇ ਚਲਾ ਕੇ ਚੈੱਕ ਕਰਕੇ ਫੋਰਡ ਛੱਤੀ ਸੌ ਉੱਨੀ ਸੌ ਸਤਾਸੀ ਮਾਡਲ tractor ਖਰੀਦ ਸਕਦੇ ਹੋ। ਤੇ ਡਿਮਾਂਡ ਰੱਖੀ ਵੀਰਾਂ ਨੇ tractor ਦੀ ਡਿਮਾਂਡ ਰੱਖੀ ਹੈ ਇੱਕ ਲੱਖ ਤੇ ਅਠਾਰਾਂ ਹਜ਼ਾਰ ਰੁਪਈਆ ਡਿਮਾਂਡ ਰੱਖੀ ਆ। ਬਾਕੀ ਮੌਕੇ ਤੇ ਮਾਣ ਤਾਣ ਹੋ ਜਾਊਗਾ। ਏਰੀਆ ਹੈਗਾ ਬਾਘਾ ਪੁਰਾਣਾ। ਬਾਕੀ ਕਨੈਕਟ ਨੰਬਰ ਹੁੰਦਾ ਵੀ ਦਾ ਸਕਰੀਨ ਤੇ ਸ਼ੋ ਬਾਹਠ ਅੱਠ ਤੇਤੀ ਚੁਰਾਸੀ ਸੱਤ ਉੱਨੀ, ਬਾਹਠ ਅੱਠ ਤੇਤੀ ਚੁਰਾਸੀ ਸੱਤ ਉੱਨੀ ਨੰਬਰ ਤੇ ਕੰਟੈਕਟ ਕਰਕੇ tractor ਬਾਰੇ ਹੋਰ ਜਾਣਕਾਰੀ ਲੈ ਸਕਦੇ ਹੋ ਤੇ ਫੋਰਡ ਛੱਤੀ ਸੌ tractor ਖਰੀਦ ਸਕਦੇ ਹੋ। ਬਾਕੀ ਦੀ ਕੰਡੀਸ਼ਨ ਵੀਡੀਓ ਵਿੱਚ ਚੈੱਕ ਕਰ ਹੀ ਸਕਦੇ ਹੋ। ਚਲੋ ਫਿਰ ਮਿਲਦੇ ਹਾਂ ਅੱਗੇ ਮਿੱਤਰੋ ਨੈਕਸਟ ਵੀਡੀਓ ਵਿੱਚ।